Pushpinder Kaur ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਹੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਉਸ ਦਾ ਵਿਆਹ ਹੋ ਗਿਆ। ਇਹ ਮੁੰਡਾ ਵਿਦੇਸ਼ ਦੇ ਵਿੱਚ ਪੱਕਾ ਸੀ ਅਤੇ ਇਹੀ ਦੇਖ ਕੇ ਵਿਆਹ ਕਰ ਦਿੱਤਾ ਗਿਆ। ਮੁੰਡੇ ਦੇ ਬਾਰੇ ਕੋਈ ਹੋਰ ਬਹੁਤੀ ਜਾਂਚ ਪੜਤਾਲ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਨਹੀਂ ਕੀਤੀ ਸੀ। ਇੱਕ ਸੋਹਣੀ ਕੁੜੀ ਜਿਸ ਨੂੰ ਕਿ ਇਸ ਗੱਲ ਦੀ ਖੁਸ਼ੀ ਸੀ ਕਿ ਉਹ ਵਿਦੇਸ਼ ਚਲੀ ਜਾਵੇਗੀ, ਉਸ ਦਾ ਪਤੀ ਬਾਹਰ ਦਾ ਪੱਕਾ ਹੈ, ਪੀਆਰ ਹੈ ਉਸ ਦੇ ਕੋਲ, ਪਰ ਇਹ ਨਹੀਂ ਪਤਾ ਸੀ ਕਿ ਇਹ ਵਿਆਹ ਕੁੜੀ ਦੇ ਲਈ ਐਡਾ ਵੱਡਾ ਕਾਲ ਬਣ ਕੇ ਆਣਾ ਹੈ ਕਿ ਉਸਨੇ ਸਾਰੀ ਜ਼ਿੰਦਗੀ ਇਸੇ ਦੁੱਖ ਨੂੰ ਆਪਣੇ ਨਾਲ ਸਹੇੜਨਾ ਤੇ ਅੰਤ ਨੂੰ ਇੱਕ ਦਿਨ ਲਾਪਤਾ ਹੋ ਜਾਣਾ। ਇੱਕ ਇਹੋ ਜਿਹੀ ਕੁੜੀ ਦੀ ਕਹਾਣੀ ਜਿਸ ਦਾ ਵਿਆਹ ਹੋਇਆ, ਉਹ ਗੁੰਮ ਹੋ ਗਈ। ਉਸ ਮਗਰੋਂ ਨਾ ਤਾਂ ਉਸ ਦੀ ਲਾਸ਼ ਮਿਲੀ ਅਤੇ ਨਾ ਹੀ ਪਤਾ ਲੱਗਿਆ ਕਿ ਉਹ ਕਿੱਥੇ ਹੈ। ਬਾਹਰ ਦੀ ਪੁਲਿਸ ਵੀ ਹੁਣ ਤੱਕ ਇਹ ਨਹੀਂ ਪਤਾ ਲਗਾ ਪਾਈ ਕਿ ਆਖਿਰਕਾਰ ਕੁੜੀ ਦੇ ਨਾਲ ਹੋਇਆ ਕੀ, ਪਰ ਇੱਥੇ ਰਹਿੰਦੇ ਲੋਕ ਅਤੇ ਕੁਝ ਇਨਵੈਸਟੀਗੇਟਿੰਗ ਆਫੀਸਰਸ ਦੇ ਵੱਲੋਂ ਜੋ ਕੁਝ ਸਾਹਮਣੇ ਲਿਆਂਦਾ ਗਿਆ, ਉਸ ਦੇ ਵਿੱਚ ਇੱਕ ਨਹੀਂ ਸਗੋਂ ਕਈ ਤਰ੍ਹਾਂ ਦੇ ਤੱਥ ਸਾਹਮਣੇ ਆਏ। ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਕੁੜੀ ਜ਼ਿੰਦਾ ਹੈ ਅਤੇ ਕੈਨੇਡਾ ਦੇ ਵਿੱਚ ਦੇਖੀ ਗਈ ਹੈ ਅਤੇ ਹੁਣ ਇਸ ਦੀ ਉਮਰ ਕਰੀਬ ਇਕਵੰਜਾ ਸਾਲ ਦੀ ਹੋ ਚੁੱਕੀ ਹੈ। ਕੁਝ ਲੋਕ ਇਹ ਆਖਦੇ ਨੇ ਕਿ ਨਹੀਂ, ਉਸ ਦਾ ਪਤੀ ਹੀ ਇੰਨਾ ਜ਼ਾਲਿਮ ਸੀ ਕਿ ਉਸਨੇ ਇਸ ਨੂੰ ਜ਼ਿੰਦਾ ਛੱਡਿਆ ਹੀ ਨਹੀਂ। ਕੀ ਹੈ ਇਹ ਪੂਰੀ ਕਹਾਣੀ? ਇੱਕ ਬੱਚੇ ਦੀ ਮਾਂ ਬਣਨ ਤੋਂ ਬਾਅਦ ਪੁਸ਼ਪਿੰਦਰ ਕੌਰ ਕਿੱਥੇ ਚਲੀ ਗਈ? ਕਿਉਂਕਿ ਇੱਕ ਦਿਨ ਉਸ ਨੂੰ ਘਰ ਤੋਂ ਜਾਂਦੇ ਤਾਂ ਦੇਖਿਆ ਗਿਆ, ਪਰ ਵਾਪਸ ਆਉਂਦੇ ਨਹੀਂ। ਘਰ ਦੇ ਵਿੱਚ ਚਾਰ ਸਾਲ ਦੇ ਮਾਸੂਮ ਬੱਚੇ ਨੂੰ ਛੱਡ ਕੇ ਕੀ ਵਾਕਈ ਹੀ ਕੋਈ ਮਾਂ ਜਾ ਸਕਦੀ ਹੈ? ਕੀ ਕਿਸੇ ਮਾਂ ਦੇ ਵੱਲੋਂ ਇੰਜ ਕੀਤਾ ਜਾ ਸਕਦਾ ਹੈ ਕਿ ਉਹ ਆਪਣੇ ਬੱਚੇ ਤੱਕ ਦੀ ਪਰਵਾਹ ਨਾ ਕਰੇ? ਮੰਨਿਆ ਕਿ ਉਸ ਦਾ ਪਤੀ ਦੇ ਨਾਲ ਕੋਈ ਮਨਮੁਟਾਵ ਸੀ, ਇੰਨਾ ਜ਼ਿਆਦਾ ਸੀ ਕਿ ਉਹ ਉਸ ਦੇ ਨਾਲ ਰਹਿਣਾ ਵੀ ਨਹੀਂ ਚਾਹੁੰਦੀ ਸੀ। ਜਦੋਂ ਉਹ ਆਪਣੇ ਪੇਕੇ ਘਰ ਇੱਕ ਵਾਰ ਆਈ ਸੀ ਪੁਸ਼ਪਿੰਦਰ ਅਤੇ ਵਾਪਸ ਆਪਣੇ ਬੱਚੇ ਨੂੰ ਲੈ ਕੇ ਵਿਦੇਸ਼ ਗਈ ਸੀ, ਕਿਉਂਕਿ ਨਾਨਕਿਆਂ ਨੇ ਹੀ ਉਸ ਬੱਚੇ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ, ਤਾਂ ਉਹ ਆਪਣੇ ਪਤੀ ਦੇ ਘਰ ਨਹੀਂ ਜਾਂਦੀ, ਸਗੋਂ ਕਿਸੇ ਹੋਰ ਰਿਸ਼ਤੇਦਾਰ ਦੇ ਕੋਲ ਰਹਿਣ ਦੇ ਲਈ ਚਲੀ ਜਾਂਦੀ ਹੈ। ਇੱਥੇ ਰਹਿੰਦੀ ਹੋਈ ਨੂੰ ਕੁਝ ਸਮਾਂ ਹੀ ਹੁੰਦਾ ਹੈ ਕਿ ਉਸਦੇ ਪਤੀ ਜਗਤਾਰ ਸਿੰਘ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਵਿਦੇਸ਼ ਆ ਚੁੱਕੀ ਹੈ, ਮੁੰਡਾ ਵੀ ਉਸਦੇ ਕੋਲ ਹੈ ਅਤੇ ਉਹ ਉਸਨੂੰ ਲੈਣ ਚਲਾ ਜਾਂਦਾ ਹੈ, ਪਰ ਪਤਨੀ ਆਉਣ ਤੋਂ ਇਨਕਾਰ ਕਰ ਦਿੰਦੀ ਹੈ। ਪਰ ਅਚਾਨਕ ਹੀ ਇੱਕ ਦਿਨ ਉਹ ਚਲੀ ਜਾਂਦੀ ਹੈ। ਇੱਥੇ ਜਦੋਂ ਉਹ ਪਤੀ ਲੈਣ ਆਇਆ ਅਤੇ ਜਦੋਂ ਇਹ ਪੁਸ਼ਪਿੰਦਰ ਆਪਣੇ ਪਤੀ ਦੇ ਕੋਲ ਵਾਪਸ ਗਈ, ਇਸ ਦਰਮਿਆਨ ਜਿਹੜਾ ਸਮਾਂ ਸੀ, ਪੁਸ਼ਪਿੰਦਰ ਦੇ ਮਨ ਦੇ ਵਿੱਚ ਹਰ ਉਹ ਖਿਆਲ ਆਇਆ ਜੋ ਉਹ ਸੋਚਣਾ ਚਾਹੁੰਦੀ ਵੀ ਸੀ, ਜੋ ਉਹ ਨਹੀਂ ਕਰਨਾ ਚਾਹੁੰਦੀ ਵੀ ਸੀ ਕਿ ਇਹ ਕੰਮ ਮੈਂ ਨਾ ਕਰਾਂ। ਇਹਦੇ ਵਿੱਚ ਇਹ ਸੀ ਕਿ ਉਹ ਚਾਹੁੰਦੀ ਤਾਂ ਇਹ ਸੀ ਕਿ ਆਪਣੀ ਜ਼ਿੰਦਗੀ ਪਤੀ ਤੋਂ ਬਿਨਾਂ ਇੰਡੀਪੈਂਡੈਂਟ ਹੋ ਕੇ ਕਿਸੇ ਤਰ੍ਹਾਂ ਗੁਜ਼ਾਰ ਲਵੇ, ਆਪਣੇ ਪੁੱਤ ਨੂੰ ਉਹ ਪਾਲ ਲਵੇਗੀ, ਉਹਨਾਂ ਦੁੱਖ ਝੰਜਟਾਂ ਲੜਾਈਆਂ ਤੋਂ ਛੁਟਕਾਰਾ ਪਾ ਲਵੇਗੀ ਜਿਹੜੇ ਕਿ ਹਰ ਰੋਜ਼ ਘਰ ਦੇ ਵਿੱਚ ਹੋ ਰਹੇ ਸੀ।
ਪਰ ਦੂਸਰੇ ਪਾਸੇ ਉਸ ਨੂੰ ਇਹ ਸੀ ਕਿ ਜੇਕਰ ਹੁਣ ਪਤੀ ਮੈਨੂੰ ਲੱਭ ਹੀ ਚੁੱਕਿਆ ਕਿ ਮੈਂ ਵਿਦੇਸ਼ ਦੇ ਵਿੱਚ ਰਹਿ ਰਹੀ ਹਾਂ ਅਤੇ ਉਸ ਨੂੰ ਪਤਾ ਹੀ ਲੱਗ ਗਿਆ ਕਿ ਮੁੰਡਾ ਵੀ ਮੇਰੇ ਕੋਲ ਹੈ, ਕਿਉਂ ਨਾ ਮੈਂ ਵਾਪਸ ਚਲੀ ਜਾਵਾਂ। ਜੇ ਉਹ ਲੈਣ ਹੀ ਆ ਗਿਆ ਤਾਂ ਹੋ ਸਕਦਾ ਹੈ ਕਿ ਉਸ ਦਾ ਮਨ ਬਦਲ ਗਿਆ ਹੋਵੇ, ਉਹ ਸੁਧਰ ਗਿਆ ਹੋਵੇ ਅਤੇ ਹੁਣ ਸਾਡਾ ਝਗੜਾ ਨਾ ਹੋਵੇ, ਕਿਉਂ ਨਾ ਮੈਂ ਉਸ ਦੇ ਕੋਲ ਵਾਪਸ ਚਲੀ ਜਾਵਾਂ। ਪਰ ਇਸ ਤੋਂ ਇਲਾਵਾ ਇਸ ਘਰ ਦੇ ਵਿੱਚ ਹੋਈਆਂ ਉਹ ਸਾਰੀਆਂ ਗੱਲਾਂ, ਕਿਉਂਕਿ ਇੱਥੇ ਖੇਤੀ ਕਰਦਾ ਸੀ ਜਗਤਾਰ ਸਿੰਘ ਅਤੇ ਪੁਸ਼ਪਿੰਦਰ ਪਲੱਸ ਟੂ ਪਾਸ ਕਰਨ ਤੋਂ ਬਾਅਦ ਇੱਥੇ ਆ ਗਈ ਸੀ। ਦੋ ਸਾਲ ਦੀ ਪੜ੍ਹਾਈ ਉਸਨੇ ਹੋਰ ਕੀਤੀ ਸੀ, ਗੰਗਾ ਨਗਰ ਦੀ ਰਹਿਣ ਵਾਲੀ ਸੀ ਉਹ ਕੁੜੀ, ਪਰ ਉਸਨੇ ਕਦੇ ਇੰਨੀ ਮਿਹਨਤ ਨਹੀਂ ਕੀਤੀ ਸੀ। ਖੇਤਾਂ ਦੇ ਵਿੱਚ ਕੰਮ ਕਰਨਾ, ਵਿਦੇਸ਼ ਦੇ ਵਿੱਚ ਜਾ ਕੇ ਦਿਨ ਰਾਤ ਇਸੇ ਕੰਮ ਦੇ ਵਿੱਚ ਲੱਗੇ ਰਹਿਣਾ, ਉਸਨੂੰ ਨਹੀਂ ਪਤਾ ਸੀ ਕਿ ਵਿਦੇਸ਼ ਜਾਣ ਦਾ ਮਤਲਬ ਇਹ ਹੁੰਦਾ। ਵਿਆਹ ਦੇ ਮੌਕੇ ਮੌਕੇ ਤਾਂ ਉਸਨੂੰ ਇਹ ਸੀ ਕਿ ਮੇਰਾ ਪਤੀ ਬਾਹਰ ਰਹਿੰਦਾ ਅਤੇ ਆਪਣੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਉਹ ਪਹਿਲੀ ਕੁੜੀ ਸੀ ਜਿਸ ਨੂੰ ਕਿ ਵਿਦੇਸ਼ ਜਾਣ ਦਾ ਮੌਕਾ ਮਿਲ ਰਿਹਾ ਸੀ। ਉਹ ਇਸੇ ਕਰਕੇ ਖੁਸ਼ ਵੀ ਸੀ, ਪਰ ਇਹ ਨਹੀਂ ਪਤਾ ਸੀ ਕਿ ਇੱਥੇ ਸਭ ਕੁਝ ਉਹ ਕਿਵੇਂ ਸੈਟਲ ਕਰੇਗੀ, ਕਿਵੇਂ ਉਹ ਜ਼ਿੰਦਗੀ ਕੱਢੇਗੀ, ਕਿਵੇਂ ਉਸਦਾ ਪਤੀ ਉਸ ਦੇ ਨਾਲ ਵਿਵਹਾਰ ਕਰੇਗਾ। ਤੇ ਅੰਤ ਨੂੰ ਅੱਜ ਹਾਲਾਤ ਇਹ ਨੇ ਕਿ ਕੁੜੀ ਇੱਕ ਦਿਨ ਗਾਇਬ ਹੋਈ, ਆਪਣੇ ਬੱਚੇ ਨੂੰ ਉੱਥੇ ਹੀ ਛੱਡ ਗਈ। ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਉਹ ਚਲੀ ਗਈ ਕਿਤੇ, ਪਰ ਕੁਝ ਦਾ ਇਹ ਵੀ ਕਹਿਣਾ ਹੈ ਕਿ ਉਸ ਦੀ ਜਾਨ ਲਈ ਗਈ ਹੈ। ਕਿਵੇਂ ਅਤੇ ਕਿਸ ਦੇ ਵੱਲੋਂ, ਜਾਣਦੇ ਹਾਂ।
ਗਿਆਰਾਂ ਫਰਵਰੀ ਦੋ ਹਜ਼ਾਰ ਨੂੰ pushpinder kaur sangha ਜਿੰਦੀ ਹੈ ਜਾਂ ਨਹੀਂ, ਇਹ ਵੀ ਨਹੀਂ ਪਤਾ ਸੀ। ਮਰ ਗਈ ਤਾਂ ਕਿਵੇਂ ਅਤੇ ਉਸ ਦੀ ਲਾਸ਼ ਕਿੱਥੇ ਹੈ। ਯੂ ਐਸ ਏ ਦੇ ਵਿੱਚ ਗੁੰਮ ਹੋਈ ਕੁੜੀ ਦੀ ਇੱਕ ਦਰਦਨਾਕ ਕਹਾਣੀ, ਜਿੱਥੇ ਬਹੁਤੇ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਉਹ ਮਰ ਚੁੱਕੀ ਹੈ, ਪਰ ਸਮੇਂ-ਸਮੇਂ 'ਤੇ ਉਸ ਦੇ ਜ਼ਿੰਦਾ ਹੋਣ ਦੇ ਸਬੂਤ ਵੀ ਮਿਲਦੇ ਰਹੇ ਨੇ। ਇੱਕ ਦਿਨ ਗੱਡੀ ਲੈ ਕੇ ਨਿਕਲੀ ਪੁਸ਼ਪਿੰਦਰ ਕੌਰ ਅੱਜ ਤੱਕ ਵੀ ਵਾਪਸ ਨਹੀਂ ਆਈ। ਘਰ ਦੇ ਵਿੱਚ ਪੁੱਤ ਨੂੰ ਛੱਡਣ ਤੋਂ ਬਾਅਦ, ਜਿਸ ਦੀ ਉਮਰ ਮਹਿਜ਼ ਚਾਰ ਸਾਲ ਦੀ ਸੀ, ਆਖਿਰਕਾਰ ਮਾਂ ਕਿਵੇਂ ਜਾ ਸਕਦੀ ਹੈ? ਇਸ ਮਗਰੋਂ ਉਹ ਗੁੰਮ ਹੋ ਗਈ, ਉਸ ਦੇ ਨਾਲ ਕੋਈ ਮਾੜੀ ਘਟਨਾ ਹੋਈ ਜਾਂ ਫਿਰ ਉਹ ਆਪ ਹੀ ਚਲੀ ਗਈ। ਇਸ ਨੂੰ ਲੈ ਕੇ ਵੀਹ ਫਰਵਰੀ ਨੂੰ ਪਤੀ ਦੇ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਜਾਂਦੀ ਹੈ। ਰਾਜਸਥਾਨ ਦੇ ਗੰਗਾਨਗਰ ਦੇ ਵਿੱਚ ਜੰਮੀ ਪੁਸ਼ਪਿੰਦਰ ਦਾ ਵਿਆਹ ਯੂ ਐਸ ਦੇ ਮੁੰਡੇ ਜਗਤਾਰ ਸਿੰਘ ਦੇ ਨਾਲ ਕੀਤਾ ਗਿਆ। ਮੁੰਡੇ ਦੇ ਪਰਿਵਾਰ ਨੇ ਕਿਹਾ ਕਿ ਅਸੀਂ ਕੋਈ ਜਾਂਚ ਪੜਤਾਲ ਨਹੀਂ ਕੀਤੀ ਸੀ ਮੁੰਡੇ ਵਾਲਿਆਂ ਦੀ। ਕੁੜੀ ਦਾ ਪਰਿਵਾਰ ਆਖਦਾ ਹੈ ਕਿ ਮੁੰਡੇ ਬਾਰੇ ਸਿਰਫ ਸਾਨੂੰ ਇਹੀ ਪਤਾ ਸੀ ਕਿ ਉਹ ਹੁਸ਼ਿਆਰਪੁਰ ਦੇ ਮੋਨਾ ਕਲਾਂ ਦਾ ਰਹਿਣ ਵਾਲਾ ਹੈ ਅਤੇ ਯੂ ਐਸ ਏ ਦਾ ਸਿਟੀਜ਼ਨ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਕੋਈ ਟਾਵਾ ਟਾਵਾ ਬੰਦਾ ਹੀ ਵਿਦੇਸ਼ ਦੇ ਵਿੱਚ ਜਾ ਕੇ ਰਹਿੰਦਾ ਸੀ ਅਤੇ ਵਿਦੇਸ਼ ਜਾਣ ਨੂੰ ਇੱਕ ਬਹੁਤ ਵੱਡੀ ਸ਼ਾਨ ਸਮਝਿਆ ਜਾਂਦਾ ਸੀ। ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਮੁੰਡਾ ਵਿਦੇਸ਼ ਚਲਾ ਗਿਆ। ਕੁੜੀ ਆਪਣੇ ਪੇਕੇ ਘਰ ਆ ਕੇ ਰਹਿਣ ਲੱਗ ਪਈ। ਇੱਥੇ ਹੀ ਉਸਨੇ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰ ਦਿੱਤੀ, ਕਿਉਂਕਿ ਪਲੱਸ ਟੂ ਤੋਂ ਬਾਅਦ ਇਹ ਵਿਆਹ ਕਰ ਦਿੱਤਾ ਗਿਆ ਸੀ। ਦੋ ਸਾਲ ਉਸਨੇ ਪੜ੍ਹਾਈ ਕੀਤੀ ਅਤੇ ਇੱਥੇ ਹੀ ਆ ਕੇ ਉਸਨੂੰ ਪਤੀ ਇੱਕ ਦੋ ਵਾਰ ਮਿਲਦਾ ਰਿਹਾ।
ਇਸ ਮਗਰੋਂ ਪਤੀ ਅਤੇ ਪਤਨੀ ਸਲਾਹ ਕਰਦੇ ਨੇ ਕਿ ਹੁਣ ਤੈਨੂੰ ਵੀ ਮੈਂ ਵਿਦੇਸ਼ ਲੈ ਕੇ ਜਾਵਾਂ। ਇੱਕ ਦੋ ਵਾਰ ਮਿਲਣ ਆਉਂਦਾ ਤੇ ਖੁਸ਼ੀ-ਖੁਸ਼ੀ ਦੇ ਵਿੱਚ ਹੀ ਉਹ ਇੱਥੇ ਰਹਿੰਦੇ ਹੁੰਦੇ ਸੀ। ਤਾਂ ਪਿੰਡ ਦੇ ਵਿੱਚ ਇਹ ਪਹਿਲੀ ਕੁੜੀ ਸੀ ਪੁਸ਼ਪਿੰਦਰ ਕੌਰ, ਜਿਸ ਦਾ ਵਿਆਹ ਵਿਦੇਸ਼ੀ ਮੁੰਡੇ ਦੇ ਨਾਲ ਹੋਇਆ। ਕੁੜੀ ਨੂੰ ਆਪਣੀ ਜ਼ਿੰਦਗੀ ਵਿਦੇਸ਼ ਦੇ ਵਿੱਚ ਜਾ ਕੇ ਕੋਈ ਬਹੁਤੀ ਸੌਖੀ ਨਹੀਂ ਲੱਗੀ, ਸਗੋਂ ਕਈ ਮੁਸ਼ਕਿਲਾਂ ਉਸ ਨੂੰ ਆਉਣ ਲੱਗ ਪਈਆਂ। ਦੋ ਸਾਲ ਬਾਅਦ ਘਰ ਦੇ ਵਿੱਚ ਇੱਕ ਮੁੰਡੇ ਨੇ ਵੀ ਜਨਮ ਲੈ ਲਿਆ, ਪਰ ਫਿਰ ਵੀ ਘਰ ਦੇ ਵਿੱਚ ਖੁਸ਼ੀਆਂ ਨਹੀਂ ਆਈਆਂ। ਇਸ ਪੁੱਤ ਦਾ ਨਾਮ ਜੁਝਾਰ ਰੱਖਿਆ ਗਿਆ ਸੀ। ਕੁੜੀ ਆਪਣੇ ਕੰਮ ਅਤੇ ਇਸ ਬੱਚੇ ਨੂੰ ਸਾਂਭਣ ਦੀਆਂ ਦੋਹੇ ਜ਼ਿੰਮੇਵਾਰੀਆਂ ਨਿਭਾ ਨਹੀਂ ਪਾ ਰਹੀ ਸੀ। ਇਸ ਕਰਕੇ ਉਹ ਆਪਣੇ ਪੇਕਿਆਂ ਦੇ ਕੋਲ ਇੰਡੀਆ ਇਸ ਨੂੰ ਛੱਡ ਆਉਂਦੀ ਹੈ। ਪਰ ਉੱਥੇ ਛੱਡਣ ਤੋਂ ਬਾਅਦ ਵੀ ਘਰ ਦੇ ਸਾਰੇ ਮਸਲੇ ਅਤੇ ਝਗੜੇ ਸੁਲਝਦੇ ਨਹੀਂ, ਉਸ ਤਰ੍ਹਾਂ ਹੀ ਵੱਧਦੇ ਰਹਿੰਦੇ ਨੇ। ਇਸ ਮੌਕੇ ਤੇ ਹੁਣ ਭਰਾ ਦੇ ਇਲਜ਼ਾਮ ਨੇ ਕਿ ਉੱਥੇ ਪੁਸ਼ਪਿੰਦਰ ਦੇ ਨਾਲ ਪਤੀ ਜਗਤਾਰ ਸਿੰਘ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ, ਉਸ ਦੀ ਕਾਲ ਰਿਕਾਰਡਿੰਗ ਕੀਤੀ ਜਾਂਦੀ ਸੀ, ਹਰ ਗੱਲ ਤੇ ਨਜ਼ਰ ਰੱਖੀ ਜਾਂਦੀ ਸੀ ਅਤੇ ਉਹ ਤੰਗ ਪਰੇਸ਼ਾਨ ਵੀ ਕਰਦਾ ਸੀ। ਅਠਾਰਾਂ ਮਹੀਨੇ ਬਾਅਦ ਕੁੜੀ ਫਿਰ ਤੋਂ ਭਾਰਤ ਆਉਂਦੀ ਹੈ ਅਤੇ ਆਪਣੇ ਪੁੱਤ ਨੂੰ ਵਾਪਸ ਨਾਲ ਲੈ ਜਾਂਦੀ ਹੈ। ਕਿਸੇ ਰਿਸ਼ਤੇਦਾਰ ਦੇ ਕੋਲ ਉਹ ਇੱਥੋਂ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ ਅਤੇ ਪਤੀ ਨੂੰ ਦੱਸਦੀ ਤੱਕ ਨਹੀਂ ਕਿ ਮੈਂ ਆਪਣੇ ਪੇਕੇ ਘਰੋਂ ਵਿਦੇਸ਼ ਦੇ ਵਿੱਚ ਮੁੜ ਆਈ ਹਾਂ। ਪਰ ਕਿਸੇ ਤਰ੍ਹਾਂ ਦੇ ਨਾਲ ਪਤੀ ਨੂੰ ਪਤਾ ਲੱਗ ਗਿਆ। ਬਿਨਾਂ ਪਤੀ ਨੂੰ ਦੱਸੇ ਉਹ ਜਿੱਥੇ ਰਹਿ ਰਹੀ ਹੁੰਦੀ ਹੈ, ਉੱਥੇ ਹੀ ਉਸਦਾ ਪਤੀ ਲੈਣ ਪਹੁੰਚ ਜਾਂਦਾ ਹੈ। ਉਹਨਾਂ ਦੋਵਾਂ ਨੂੰ ਲਿਜਾਣ ਦੀ ਉਹ ਕੋਸ਼ਿਸ਼ ਕਰਦਾ ਹੈ, ਪਰ ਪੁਸ਼ਪਿੰਦਰ ਮਨਾ ਕਰ ਦਿੰਦੀ ਹੈ ਤੇ ਆਖਦੀ ਹੈ ਕਿ ਮੈਂ ਆਪ ਆ ਜਾਵਾਂਗੀ। ਪਤੀ ਉੱਥੋਂ ਚਲਾ ਗਿਆ ਅਤੇ ਉਸ ਮਗਰੋਂ ਪਤਨੀ ਖੁਦ ਹੀ, ਪੁਸ਼ਪਿੰਦਰ ਖੁਦ ਹੀ ਆਪਣਾ ਮਨ ਬਣਾ ਕੇ ਪਤੀ ਦੇ ਘਰ ਚਲੀ ਗਈ। ਇਸ ਤੋਂ ਬਾਅਦ ਕਈ ਕੇਸ ਦਰਜ ਹੁੰਦੇ ਨੇ ਜਗਤਾਰ ਸਿੰਘ ਤੇ। ਗਿਆਰਾਂ ਫਰਵਰੀ ਦੋ ਹਜ਼ਾਰ ਦਾ ਦਿਨ, ਜਿਸ ਦਿਨ ਇਹ ਕੁੜੀ ਗਾਇਬ ਹੋਈ ਸੀ, ਇਸ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਗਈ, ਪਰ ਕੁਝ ਵੀ ਪੁਲਿਸ ਦੇ ਹੱਥ ਨਹੀਂ ਲੱਗਿਆ। ਹੁਣ ਤੁਸੀਂ ਇੱਥੇ ਸਮਝ ਸਕਦੇ ਹੋ ਕਿ ਇੱਕ ਪਤਨੀ ਜੋ ਕਿ ਪਤੀ ਤੋਂ ਪਹਿਲਾਂ ਹੀ ਦੁਖੀ ਸੀ, ਆਪਣੇ ਪੁੱਤ ਨੂੰ ਵੀ ਉਸਨੇ ਪੇਕੇ ਘਰ ਛੱਡਿਆ, ਉਹਨਾਂ ਨੇ ਹੀ ਉਸਨੂੰ ਪਾਲ ਪੋਸ ਕੇ ਵੱਡਾ ਕੀਤਾ ਨਾਨਕਿਆਂ ਨੇ, ਅਤੇ ਫਿਰ ਉਹ ਮੁੰਡੇ ਨੂੰ ਨਾਨਕਿਆਂ ਦੇ ਘਰੋਂ ਲਿਜਾਣ ਤੋਂ ਬਾਅਦ ਪੁਸ਼ਪਿੰਦਰ ਆਪਣੇ ਪਤੀ ਨੂੰ ਬਿਨਾਂ ਦੱਸੇ ਕਿਸੇ ਹੋਰ ਰਿਸ਼ਤੇਦਾਰ ਦੇ ਕੋਲ ਚਲੀ ਜਾਂਦੀ ਹੈ। ਪਰ ਇਸ ਦੇ ਬਾਰੇ ਵੀ ਜਗਤਾਰ ਸਿੰਘ ਨੂੰ ਪਤਾ ਲੱਗ ਗਿਆ ਅਤੇ ਉਹ ਜਾ ਕੇ ਆਪਣੇ ਪੁੱਤ ਅਤੇ ਪਤਨੀ ਨੂੰ ਵਾਪਸ ਲੈਣ ਚਲਾ ਜਾਂਦਾ ਹੈ। ਪਤਨੀ ਉਸ ਸਮੇਂ ਤਾਂ ਨਹੀਂ ਆਉਂਦੀ, ਪਰ ਮਰਜ਼ੀ ਦੇ ਨਾਲ ਇੱਕ ਦਿਨ ਆ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦੀ ਹੈ। ਹੁਣ ਸਿੱਧਾ ਸਿੱਧਾ ਸ਼ੱਕ ਪਤੀ ਤੇ ਜਾਣਾ ਲਾਜ਼ਮੀ ਸੀ, ਕਿਉਂਕਿ ਘਰ ਦੇ ਹਾਲਾਤ ਵੀ ਠੀਕ ਨਹੀਂ, ਇੱਕ ਆਪਸ ਦੇ ਵਿੱਚ ਪਿਆਰ ਵੀ ਨਹੀਂ, ਨਾ ਹੀ ਇੰਨਾ ਵਿਸ਼ਵਾਸ ਅਤੇ ਸੱਚਾਈ ਸੀ ਕਿ ਉਹ ਇੱਕ ਦੂਜੇ ਨੂੰ ਸਾਰੀਆਂ ਗੱਲਾਂ ਦੱਸਦੇ ਹੋਣ। ਤਾਂ ਇਸ ਦੇ ਵਿਚਾਲੇ ਹੀ ਕੁੜੀ ਦਾ ਗਾਇਬ ਹੋ ਜਾਣਾ। ਪੁਲਿਸ ਦੇ ਹੱਥ ਖੈਰ ਇਸ ਮੌਕੇ ਤੱਕ ਕੋਈ ਹੋਰ ਸੁਰਾਗ ਨਹੀਂ ਲੱਗਿਆ ਕਿ ਆਖਿਰਕਾਰ ਕੁੜੀ ਗਈ ਕਿੱਥੇ ਹੈ। ਕੁੜੀ ਦੇ ਮਾਪਿਓ ਹੁਣ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਸੀ ਤਾਂ ਕਿ ਪਤਾ ਕਰ ਸਕਣ ਪੁਸ਼ਪਿੰਦਰ ਹੈ ਕਿੱਥੇ, ਪਰ ਉਹਨਾਂ ਨੂੰ ਉਸ ਸਮੇਂ ਵੀਜ਼ਾ ਨਹੀਂ ਮਿਲਿਆ ਅਤੇ ਨਾ ਹੀ ਉਹ ਜਾਣ ਸਕੇ ਕਿ ਉੱਥੇ ਉਹਨਾਂ ਦੀ ਧੀ ਦੇ ਨਾਲ ਹੋਇਆ ਕੀ। ਹੁਣ ਤੱਕ ਵੀ ਇਸ ਕੇਸ ਦਾ ਅੰਤ ਨਹੀਂ ਹੋਇਆ।
ਇਸ ਸਮੇਂ ਉਸ ਦੀ ਉਮਰ ਕਰੀਬ ਇਕਵੰਜਾ ਸਾਲ ਹੋਣੀ ਹੈ ਪੁਸ਼ਪਿੰਦਰ ਦੀ। ਕੁਝ ਲੋਕ ਇਹ ਆਖਦੇ ਨੇ ਕਿ ਤਿੰਨ ਸਾਲ ਬਾਅਦ ਪਤੀ ਨੇ ਦੁਬਾਰਾ ਵਿਆਹ ਕਰਵਾ ਲਿਆ, ਪਰ ਉਸ ਦਾ ਇਹ ਵਿਆਹ ਵੀ ਬਹੁਤੀ ਦੇਰ ਨਹੀਂ ਚੱਲਿਆ, ਉਸ ਦਾ ਡਾਈਵੋਰਸ ਹੋ ਗਿਆ। ਅਤੇ ਇਹ ਵੀ ਆਖਿਆ ਜਾਂਦਾ ਹੈ ਕਿ ਚਾਰ ਸਾਲ ਦੇ ਜਵਾਕ ਨੂੰ ਛੱਡ ਕੇ ਕੋਈ ਮਾਂ ਇਕੱਲੀ ਕਿਉਂ ਜਾਵੇਗੀ। ਹੋਟਲ ਦੇ ਬਾਹਰ ਉਸ ਦੀ ਗੱਡੀ ਖੜ੍ਹੀ ਮਿਲੀ ਸੀ, ਪਰ ਉਹ ਹੋਟਲ ਦੇ ਅੰਦਰ ਜਾਣ ਦੀ ਕੋਈ ਸੀ ਸੀ ਟੀ ਵੀ ਜਾਂ ਫਿਰ ਕੋਈ ਹੋਰ ਸਬੂਤ ਨਹੀਂ ਪਾਏ ਗਏ। ਕੋਈ ਕਹਿੰਦਾ ਹੈ ਕਿ ਇਹੋ ਜਿਹੀ ਕੁੜੀ ਕੈਨੇਡਾ ਦੇਖੀ ਗਈ ਹੈ, ਕੋਈ ਕਹਿੰਦਾ ਹੈ ਕਿ ਇਸ ਦਾ ਬਾਹਰ ਕਿਤੇ ਹੋਰ ਅਫੇਅਰ ਸੀ, ਕੋਈ ਰਿਸ਼ਤਾ ਸੀ ਜਿਸ ਦੇ ਚਲਦੇ ਹੋਏ ਚਲੀ ਗਈ। ਪਰ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਪੁਸ਼ਪਿੰਦਰ ਨੂੰ ਉਸ ਦੇ ਹੀ ਪਤੀ ਨੇ ਮਾਰ ਕੇ ਖੇਤਾਂ ਦੇ ਵਿੱਚ ਦੱਬ ਦਿੱਤਾ, ਜਿਨ੍ਹਾਂ ਖੇਤਾਂ ਦੇ ਵਿੱਚ ਉਹ ਕੰਮ ਕਰਦਾ ਸੀ।